ਓਏ ਅੱਜ ਪੰਜਾਬ ਸਰਕਾਰ ਦਾ ਉਪਰਾਲਾ ਕੀਤਾ ਗਿਆ ਯੁੱਧ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਉਹਨਾਂ ਨੇ ਛੇੜੀ ਆ, ਉਹਨੂੰ ਲੈ ਕੇ ਅੱਜ ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਜਾ ਰਹੇ, ਬਹੁਤ ਹੀ ਸ਼ਲਾਘਾਯੋਗ ਆ। ਪਹਿਲੀ ਸਰਕਾਰ ਆ ਜਿਨ੍ਹਾਂ ਨੇ ਨਸ਼ੇ ਵਿਰੁੱਧ ਇਹ ਜਿਹੜੀ ਮੁਹਿੰਮ ਛੇੜੀ ਆ ਤੇ ਨੌਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਸਾਰੇ ਪੰਜਾਬ ਨਿਵਾਸੀ ਸੀਐਮ ਭਗਵੰਤ ਸਿੰਘ ਮਾਨ, ਐਮਐਲਏ ਰਜਿੰਦਰਪਾਲ ਕੌਰ ਛੀਨਾ ਜੀ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਆ ਜੀ, ਕਿਉਂਕਿ ਜਿਹੜੀ ਨੌਜਵਾਨੀ ਬਚਾਉਣ ਦਾ ਕੰਮ ਤਾਂ ਸਰਕਾਰ ਨੇ ਕੀਤਾ ਨਾ, ਪਹਿਲੀਆਂ ਸਰਕਾਰਾਂ ਨੇ ਤਾਂ ਜੋ ਕੀਤਾ ਉਹ ਜੱਗ ਜ਼ਾਹਰ ਆ।
ਯੁੱਧ ਨਸ਼ੇ ਵਿਰੁੱਧ ਜੋ ਵੀ ਪਲਾਨ ਸੀ ਗਵਰਨਮੈਂਟ ਦਾ ਕਿ ਪੰਜਾਬ ਨੂੰ ਨ- ਨਸ਼ਾ ਮੁਕਤ ਕਰਨਾ, ਉਹਦੇ ਤਹਿਤ ਕਾਰਵਾਈ ਹੋ ਰਹੀ ਹੈ। ਜਿੰਨੇ ਵੀ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਇਹਦੇ ਤੋਂ ਸੇਧ ਲੈਣੀ, ਕੁਛ ਅਕਲ ਲੈਣੀ ਚਾਹੀਦੀ ਹੈ ਕਿ ਅਸੀਂ ਚਿੱਟਾ ਛੱਡ ਦਈਏ ਜਾਂ ਪੰਜਾਬ ਛੱਡ ਦਈਏ। ਭਗਵੰਤ ਮਾਨ ਜੀ ਨੇ ਦੋ ਟੋਕ ਹੀ ਕਿਹਾ ਸਭ ਨੂੰ, ਜਾਂ ਚਿੱਟਾ ਛੱਡ ਦਿਓ ਜਾਂ ਪੰਜਾਬ ਛੱਡੋ। ਸਾਡੀ ਐਮਐਲਏ ਇੰਦਰਪਾਲ ਕੌਰ ਛੀਨਾ ਜੀ ਵੀ, ਉਹ ਵੀ ਦੋ ਹੀ ਗੱਲਾਂ ਕਰਦੇ ਨੇ, ਜਾਂ ਹਲਕਾ ਸਾਊਥ ਛੱਡ ਦਿਓ ਜਾਂ ਪੰਜਾਬ ਛੱਡ ਦਿਓ ਜਾਂ ਚਿੱਟਾ ਛੱਡ ਦਿਓ। ਹੁਣ ਸੋਚਣਾ ਚਿੱਟਾ ਵੇਚਣ ਵਾਲਿਆਂ ਨੇ ਅਸੀਂ ਕੀ ਕਰਨਾ ਅੱਜ।